ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ? ਆ ਗਏ ਹਾਂ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਤਾਂ ਕਰਦੇ ਹਾਂ ਵੀਡੀਓ ਸਟਾਰਟ ਤੇ ਲਾਹਨਤੀਆਂ ਦੇ ਪਾਉਂਦੇ ਹਾਂ ਗਲ ਲਾਹਨਤਾਂ ਵਾਲਾ ਹਾਰ।
आइए देखते हैं, बैठचंद मजा आएगा।
ਓਏ ਆਹ ਦੇਖ ਲਓ, ਓਏ ਆਹ ਦੇਖ ਲਓ ਗੁਲਾਬ ਦਾ ਨਵਾਂ ਵਰਜ਼ਨ। ਓਏ ਜੇ ਇਦਾਂ ਦਾ ਗੁਲਾਬ ਹੁੰਦਾ ਤੇ ਅੱਜ ਤੋਂ ਗੁਲਾਬ ਵੱਲ ਦੇਖਣਾ ਵੀ ਬੰਦ। ਫੇਰ ਤੁਸੀਂ ਕਹਿਣਾ ਇਹ ਬੋਡੀ ਸ਼ੇਮਿੰਗ ਆ, ਪਰ ਗਾਣਾ ਇਹ ਤੇ ਆਹੀ ਢੁਕਦਾ ਆ ਕਿ ਮੈਂ ਕੁੜੀ ਹੱਥਣੀ ਜਿਹੀ ਤੇ ਉਹ ਹੱਥ ਹੀ ਰੱਖਣ ਦਾ ਸ਼ੌਂਕੀ ਐ। ਉਹ ਭੈਣੇ, ਇਹੋ ਜਿਹੇ ਗਾਣੇ ਨਾ ਲਾਇਆ ਕਰ, ਕਿਉਂ ਤੂੰ ਗੁਲਾਬ ਦੀ ਵਿਕਰੀ ਵੀ ਰੋਕਣੀ ਆ? ਉਹ ਬਿਨਾਂ ਧੋਣ ਤੋਂ ਸਿਰ, ਐਵੇਂ ਨਾ ਫੀਲਿੰਗਾਂ ਚੱਕੀ ਜਾ। ਓਹੋ, ਫੀਲਿੰਗਾਂ ਤੇ ਇਹਨੇ ਚੱਕਣੀਆਂ ਹੀ ਆ, ਕਿਉਂਕਿ ਇਹਨੂੰ ਤਾਂ ਕੋਈ ਚੱਕ ਨਹੀਂ ਸਕਦਾ। ਚੱਲ ਕੋਈ ਨਾ, ਕੋਈ ਨਾ ਬੀਬਾ, ਤੈਨੂੰ ਆਪੇ JCB ਚੱਕੂ। ਨਾ ਬੀਬੀ ਨਾ, ਚੁੜੇਲ ਬਣ ਕੇ ਐਵੇਂ ਨਾ ਕੈਮਰੇ ਮੂਹਰੇ ਆ ਜਿਆ ਕਰ, ਲੋਕੀ ਸਵੇਰੇ ਸਵੇਰੇ ਦੇਖ ਕੇ ਡਰ ਜਾਂਦੇ ਆ। ਉਹ ਮੂੰਹ ਦੇਖ ਕਿਵੇਂ ਬਣਾਇਆ, ਜਿਵੇਂ ਕਬਜ਼ ਹੋਈ ਹੁੰਦੀ ਆ। ਕਰਦਾ ਕੀ ਆਲੂ ਬੁਖਾਰਾ ਜਿਹਾ। ਬਿਲਕੁਲ ਜੀ ਬਿਲਕੁਲ, ਇਹ ਸੱਚੀ ਗੱਲ ਹੈ। ਇਹ ਇੱਕ ਹੀ ਪੀਸ ਆ ਦੁਨੀਆ ਤੇ। ਅਗਲੇ ਨੇ ਤਾਂ ਹੀ ਬਾਂਦਰ ਵਾਂਗ ਥਾਲੀ ਤੇ ਝਪੱਟੀ ਮਾਰ ਲਈ ਹੈਂ, ਕਿਸੇ ਦੀ ਥਾਲੀ ਚੋਂ ਪੀਸ ਖੋਹ ਲਿਆ। ਉਹ ਵੀ ਸੋਚਦਾ ਹੋਣਾ ਇਹਦੇ ਵਰਗੀ ਫਿਰ ਨਹੀਂ ਲੱਭਣੀ, ਜਿਹੜੀ ਪਹਿਲੇ ਨੂੰ ਛੱਡ ਦੂਸਰੇ ਨੂੰ, ਫਿਰ ਦੂਸਰੇ ਨੂੰ ਛੱਡ ਤੀਸਰੇ ਵੱਲ ਆ ਗਈ ਆ। ਉਹ ਇਹਨੇ ਤਾਂ ਪਾਕਿਸਤਾਨੀ ਰੀਤ ਅਪਣਾਈ ਆ। ਉਹ ਦੋ ਦੋ ਤਿੰਨ ਤਿੰਨ ਘਰ ਵਾਲੀਆਂ ਬਦਲਦੇ ਆ ਤੇ ਤਿੰਨ ਤਿੰਨ ਚਾਰ ਚਾਰ ਖਸਮ ਹੀ ਬਦਲੀ ਜਾਂਦੀ ਆ। ਹੱਦ ਆ ਬਾਈ, ਕਿੰਨੀ ਹਿੰਮਤ ਐ ਇਹਨਾਂ ਲੋਕਾਂ 'ਚ। ਇੰਨਾ ਕੁਝ ਹੋਣ ਦੇ ਬਾਵਜੂਦ ਵੀ ਇਹੋ ਇਹੋ ਜਿਹੀਆਂ ਰੀਲਾਂ ਪਾਉਂਦੇ ਆ। ਉਹ ਲੱਖ ਦੀ ਲਾਹਨਤ ਆ ਤੁਹਾਡੇ ਮੂੰਹ ਤੇ, ਸ਼ਰਮ 'ਚ ਨਹੀਂ ਡੁੱਬਦੇ ਤੁਸੀਂ। ਆਖੇ ਮੇਰੇ ਵਰਗੀ ਨਹੀਂ ਲੱਭਣੀ, ਮੇਰੇ ਵਰਗੀ ਨਹੀਂ ਲੱਭਣੀ। ਅਗਲੇ ਨੇ ਤਾਂ ਲੱਭ ਲਈ। ਉਹ ਸ਼ੁਕਰ ਆ ਪਰਮਾਤਮਾ ਦਾ, ਸ਼ੁਕਰ ਆ ਤੇਰੇ ਵਰਗੀ ਹੋਰ ਨਹੀਂ ਜਿੰਸ ਹੈਗੀ। ਤੇਰੇ ਵਰਗੀ ਹੁੰਦੀ ਤੇ ਦੁਨੀਆ ਡੁੱਬੀ ਹੁੰਦੀ।
Oh my God. ਬਦਤਮੀਜ਼।
ਹਾਏ ਓਏ ਰੱਬਾ, ਇਹਦਾ ਢਿੱਡ ਨਹੀਂ ਭਰਦਾ ਮੱਟਲ ਜਿਹੇ ਦਾ। ਨਹੀਂ ਤੂੰ ਥੱਕਦੀ ਨਹੀਂ ਪਿਆਰ ਕਰ ਕਰਕੇ? ਉਹ ਇਹਨੂੰ ਪਹਿਲੇ ਤੋਂ ਪਿਆਰ ਨਹੀਂ ਮਿਲਿਆ ਤੇ ਚਲੋ ਦੂਸਰਾ।
ਚਲੋ।
ਦੂਸਰੇ ਤੋਂ ਨਹੀਂ ਮਿਲਿਆ ਤੇ ਚਲੋ ਤੀਸਰਾ।
ਚਲੋ।
ਓਏ ਅਜੇ ਵੀ ਕੋਈ ਕਸਰ ਆ ਓਏ? ਓਏ ਇਹਦਾ ਅਜੇ ਵੀ ਪੂਰਾ ਪਿਆਰ ਨਹੀਂ ਪੈਣ ਡਿਆ ਹੈਂ, ਅਜੇ ਵੀ ਪਿਆਰ ਦੀ ਇਹਨੂੰ ਕਸਰ ਆ। ਹੁਣ ਇਹਦੀ ਜਾਗਦੀ ਲਾਸ਼ ਇਹਦੀ ਪਿਆਰ ਦੀ ਤਲਾਸ਼ ਕਰਦੀ ਫਿਰਦੀ ਆ ਫੇਰ। ਉਹ ਫੜੋ ਓਏ ਇਹਨੂੰ, ਕੋਈ ਸੰਗਲ ਪਾਓ ਓਏ, ਮੱਝ ਥਾਂ ਥਾਂ ਸਿਰ ਮਾਰਦੀ ਫਿਰਦੀ ਆ। ਉਹ ਇਹ ਬੀਬੀ ਦਾ ਤੇ ਉਹ ਹਿਸਾਬ ਆ, ਪਹਿਲੇ ਇਸਤੇਮਾਲ ਕਰੋ ਫਿਰ ਵਿਸ਼ਵਾਸ ਕਰੋ। ਔਰ ਜਿੰਨਾ ਚਿਰ ਇਹਦੀ ਪਿਆਰ ਦੀ ਭੁੱਖ ਨਹੀਂ ਮਿਟਦੀ, ਇਹਦੀ ਬੀਬੀ ਦੀ ਆਤਮਾ ਭਟਕਦੀ ਰਹਿਣੀ ਆ।
ਨਾ ਕੀ ਗੱਲ ਬੀਬੀ, ਪਹਿਲਾਂ ਰੱਬ ਫੈਵੀਕਵਿਕ ਲਾਉਣਾ ਭੁੱਲ ਗਿਆ ਸੀਗਾ? ਉਹ ਇੱਥੇ ਲੋਕੀ ਇੱਕ ਵਾਰ ਲੇਖ ਜੋੜਨ ਨੂੰ ਰੋਂਦੇ ਆ ਤੇ ਇਹਦਾ ਰੱਬ ਨੇ ਤੀਸਰੀ ਵਾਰ ਜੋੜਤਾ। ਮੈਨੂੰ ਲੱਗਦਾ ਜਾਂ ਤਾਂ ਰੱਬ ਜੀ ਕੋਲ ਫੈਵੀਕਵਿਕ ਵਾਲਾ ਮਜ਼ਬੂਤ ਜੋੜ ਨਹੀਂ ਆ, ਜਾਂ ਤਾਂ ਤੇਰੇ ਸੰਗਲ 'ਚ ਜ਼ਿਆਦਾ ਪਾਵਰ ਆ ਜਿਹੜਾ ਤੂੰ ਹਰ ਵਾਰ ਸੰਗਲ ਤੜਾ ਲੈਨੀ ਆ। ਇਹਦਾ ਵੀ ਭੂਤਰੀ ਮੱਝ ਵਾਲਾ ਹਿਸਾਬ ਆ, ਜਿਹੜੀ ਇੱਕ ਕਿੱਲੇ ਨਾਲ ਨਹੀਂ ਰਹਿੰਦੀ, ਹਰ ਵਾਰ ਕਿੱਲਾ ਤੜਾਉਂਦੀ ਹੈ ਤੇ ਹਰ ਵਾਰ ਨਵਾਂ ਕਿੱਲਾ ਠੋਕਣਾ ਪੈਂਦਾ ਹੈ। ਕਾਲੇ ਨਾਗ ਫੜਦਾ ਫੜਦਾ ਵੀਰੇ ਸਲੇਡੇ ਨੂੰ ਹੀ ਕਾਬੂ ਕਰ ਲਿਆ ਈ। ਉਹ ਭਰੇ ਖਜ਼ਾਨੇ ਕਰਤਾਰ ਦੇ, ਤੂੰ ਦੋਵੇਂ ਹੱਥ ਕਰਕੇ ਲੁੱਟ। ਇਹ ਵੀ ਖਜ਼ਾਨਾ ਲੁੱਟਣ ਗਿਆ ਸੀ ਪਰ ਸਲੇਡਾ ਲੈ ਆਇਆ। ਉਹ ਦੂਸਰਾ ਤਾਂ ਹੱਥ ਜੋੜਦਾ ਹੋਣਾ, ਚੱਲ ਰੱਬਾ ਖਹਿੜਾ ਛੁੱਟਿਆ, ਇਹਨੂੰ ਤਾਂ ਆਟੇ ਦੇ ਵੀ 2 ਡਰਮ 4 ਡਰਮ ਲੱਗਦੇ ਹੋਣੇ ਆ।
ਤਾੜਿਆ ਸਾਰੇ ਸ਼ੌਂਕ ਪੁਗਾ ਦਿੰਦਾ।
ਨਾ ਜੇ ਇਹਨੇ ਵੀ ਸ਼ੌਂਕ ਪੁਗਾਉਣ ਤੋਂ ਨਾ ਕਰਤੀ ਫਿਰ ਇਹਨੂੰ ਵੀ ਛੱਡ ਦੇਂਗੀ?
हाँ, ये बड़ी अच्छी बात कही आप।
ਓਏ ਇਹ ਤਾਂ ਤੈਨੂੰ ਵੀ ਇਸ਼ਾਰਿਆਂ 'ਚ ਦੱਸ ਰਹੀ ਹੈ, ਤੂੰ ਸ਼ੌਂਕ ਨਹੀਂ ਪੁਗਾਉਂਦਾ, ਹੁਣ ਹੋਰ ਦੀ ਤਿਆਰੀ ਓ। ਦੇਖ ਲਾ, ਸੰਭਲ ਜਾ। ਦੇਖ ਹੁਣ ਕਿਵੇਂ ਸਿਰ ਤੇ ਚੁੰਨੀ ਲੈ ਲੈ ਵੀਡੀਓ ਪਾਉਂਦੀ ਹੈ, ਜਿਵੇਂ ਬੜੀ ਸਤਿਕਾਰਯੋਗ ਮੂਰਤੀ ਹੋਵੇ। 900 ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ। ਉਹ ਕਿਲੋ ਕਿਲੋ ਮੇਕਅਪ ਥੱਪ ਕੇ ਸਵੇਰੇ ਹੀ ਬੈਠ ਜਾਂਦੀ ਹੈ, ਸਾਰੇ ਪੈਸੇ ਤਾਂ ਮੇਕਅਪ 'ਚ ਹੀ ਚਲੇ ਜਾਂਦੇ ਹੋਣੇ ਆ, ਆਟਾ ਫਿਰ ਸਕੈਨਰਾਂ ਤੋਂ ਆਉਂਦਾ ਆ। ਹਾਂਜੀ, ਤਾਂ ਅੱਜ ਲਈ ਬਸ ਇੰਨਾ ਹੀ। ਕੱਲ ਮਿਲਦੇ ਆ ਹੋਰ ਇੱਕ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਕਿਵੇਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਮੈਂ ਆਪਣੇ ਚੈਨਲ ਦੀ ਰੀਚ ਵਧਾਉਣੀ ਆ, ਪਲੀਜ਼ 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 ਮੇਰਾ ਸਾਥ ਦਿਓ। ਤੇ ਕੱਲ ਮਿਲਦੇ ਆ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।
ਖੁਰੇ ਕਿਹੜੀ ਯਾਰੀ ਦੀ ਦੁਹਾਈ ਦਾ ਨਾ ਪਾਈ, ਹੱਥ ਤੇ ਸਿਮਰਨ ਕੇ ਯਾਰੀ।